ਨਮਸਕਾਰ ਜੀ, ਮੈਂ ਤੁਹਾਡਾ ਆਪਣਾ doctor Ashok, doctor Ashok laser physiotherapy Phillaur ਤੋਂ। ਅੱਜ ਇੱਕ ਲੁਧਿਆਣੇ ਤੋਂ ਸਾਡੇ ਪੇਸ਼ੈਂਟ ਆਏ ਨੇ ਜੀ, ਮੈਡਮ ਜੀ ਨੇ। ਪਿਛਲੇ ਦਸ ਤੋਂ ਪੰਦਰਾਂ ਸਾਲ ਤੋਂ ਨੈਕ ਦੀ ਪ੍ਰੋਬਲਮ ਤੋਂ ਬੜਾ ਪਰੇਸ਼ਾਨ ਸੀ। ਦੋਨੋਂ ਹੱਥਾਂ ਦੇ ਵਿੱਚ ਨਮਨੈਸ ਆ ਗਈ ਸੀ, ਚੱਕਰ ਵੀ ਆ ਰਹੇ ਸੀ ਤੇ ਸਾਡੇ ਕੋਲ ਅੱਜ ਤੀਜੀ ਸਿਟਿੰਗ ਹੈ। ਤੀਜੀ ਸਿਟਿੰਗ ਦੇ ਵਿੱਚ ਕਾਫੀ ਠੀਕ ਮਹਿਸੂਸ ਕਰ ਰਹੇ ਨੇ ਉਹ। ਆਓ ਉਹਨਾਂ ਨੂੰ ਪੁੱਛਦੇ ਹਾਂ ਕਿਸ ਤਰ੍ਹਾਂ ਫੀਲ ਕਰ ਰਹੇ ਸਾਡੇ ਟ੍ਰੀਟਮੈਂਟ ਦੇ ਨਾਲ। ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੀ ਨਾਮ ਤੁਹਾਡਾ ਜੀ?
ਸਰਬਜੀਤ ਕੌਰ ਜੀ।
ਕਿੱਥੋਂ ਆ ਰਹੇ ਆਪਾਂ?
ਲੁਧਿਆਣੇ ਤੋਂ।
ਠੀਕ ਹੈ। ਕੀ ਤਕਲੀਫ ਸੀਗੀ?
ਆ ਸਰਵਾਈਕਲ ਦੇ ਦਰਦ ਜੀ।
ਕਿੰਨੀ ਦੇਰ ਦੀ ਚੱਲ ਰਹੀ ਸੀ?
ਇਹ ਮੈਨੂੰ ਹੋ ਗਏ ਪੰਦਰਾਂ ਸਾਲ।
ਪੰਦਰਾਂ ਸਾਲ ਤੋਂ।
ਹਾਂਜੀ।
ਠੀਕ ਹੈ। ਤੇ ਅੱਜ ਸਾਡੇ ਕੋਲ ਕਿੰਨਾ?
ਤੇ ਸਾਰੇ ਸਰੀਰ 'ਚ ਖਿੱਚ ਪੈਂਦੀ ਸੀ, ਲੇਕਿਨ ਤਿੰਨ ਦਿਨ ਹੋ ਗਏ, ਬਿਲਕੁਲ ਮੈਂ ਠੀਕ ਲੱਗ ਰਹੀ ਹਾਂ।
ਅੱਜ ਤੀਜਾ ਦਿਨ ਹੈ।
ਹਾਂਜੀ ਹਾਂਜੀ।
ਤੇ ਕਿੰਨੇ ਪਰਸੈਂਟ ਠੀਕ ਲੱਗ ਰਿਹਾ ਸੌ ਚੋਂ?
ਮੈਨੂੰ ਨੱਬੇ ਪਰਸੈਂਟ।
ਨੱਬੇ ਪਰਸੈਂਟ, ਠੀਕ ਹੈ। ਖੁਸ਼ ਹੋ ਸਾਡੇ ਟ੍ਰੀਟਮੈਂਟ ਨਾਲ?
ਹਾਂਜੀ ਸਰ।
ਬਾਕੀਆਂ ਨੂੰ ਕੀ ਕਹਿਣਾ ਚਾਹੋਗੇ?
ਵਧੀਆ ਲੱਗਿਆ ਮੈਨੂੰ ਇੱਥੇ ਆ ਕੇ। ਇਹ ਵੀ ਕਿਸੇ ਨੇ ਮੈਨੂੰ ਦੱਸਿਆ ਸੀ, ਪਰ ਮੈਨੂੰ ਬਹੁਤ ਵਧੀਆ ਲੱਗਿਆ ਜੀ ਆ ਕੇ।
ਠੀਕ ਹੈ ਜੀ, ਧੰਨਵਾਦ।
ਠੀਕ ਹੈ, thank you.
ਨਮਸਕਾਰ ਜੀ, ਮੈਂ ਤੁਹਾਡਾ ਆਪਣਾ doctor Ashok, doctor Ashok laser physiotherapy Phillaur ਤੋਂ।
पंद्रह से तीस सेकंड तक इसको रोक के रखना है।
ਅੱਜ ਇੱਕ ਲੁਧਿਆਣੇ ਤੋਂ ਸਾਡੇ ਪੇਸ਼ੈਂਟ ਆਏ ਨੇ ਜੀ, ਮੈਡਮ ਜੀ ਨੇ। ਪਿਛਲੇ ਦਸ ਤੋਂ ਪੰਦਰਾਂ ਸਾਲ ਤੋਂ ਨੈਕ ਦੀ ਪ੍ਰੋਬਲਮ ਤੋਂ ਬੜਾ ਪਰੇਸ਼ਾਨ ਸੀ। ਦੋਨੋਂ ਹੱਥਾਂ ਦੇ ਵਿੱਚ ਨਮਨੈਸ ਆ ਗਈ ਸੀ, ਚੱਕਰ ਵੀ ਆ ਰਹੇ ਸੀ ਤੇ ਸਾਡੇ ਕੋਲ ਅੱਜ ਤੀਜੀ ਸਿਟਿੰਗ ਹੈ। ਤੀਜੀ ਸਿਟਿੰਗ ਦੇ ਵਿੱਚ ਕਾਫੀ ਠੀਕ ਮਹਿਸੂਸ ਕਰ ਰਹੇ ਨੇ ਉਹ। ਆਓ ਉਹਨਾਂ ਨੂੰ ਪੁੱਛਦੇ ਹਾਂ ਕਿਸ ਤਰ੍ਹਾਂ ਫੀਲ ਕਰ ਰਹੇ ਸਾਡੇ ਟ੍ਰੀਟਮੈਂਟ ਦੇ ਨਾਲ। ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੀ ਨਾਮ ਤੁਹਾਡਾ ਜੀ?
ਸਰਬਜੀਤ ਕੌਰ ਜੀ।
ਕਿੱਥੋਂ ਆ ਰਹੇ ਆਪਾਂ?
ਲੁਧਿਆਣੇ ਤੋਂ।
ਠੀਕ ਹੈ। ਕੀ ਤਕਲੀਫ ਸੀਗੀ?
ਆ ਸਰਵਾਈਕਲ ਦੇ ਦਰਦ ਜੀ।
ਕਿੰਨੀ ਦੇਰ ਦੀ ਚੱਲ ਰਹੀ ਸੀ?
ਇਹ ਮੈਨੂੰ ਹੋ ਗਏ ਪੰਦਰਾਂ ਸਾਲ।
ਪੰਦਰਾਂ ਸਾਲ ਤੋਂ।
ਹਾਂਜੀ।
ਠੀਕ ਹੈ। ਤੇ ਅੱਜ ਸਾਡੇ ਕੋਲ ਕਿੰਨਾ?
ਤੇ ਸਾਰੇ ਸਰੀਰ 'ਚ ਖਿੱਚ ਪੈਂਦੀ ਸੀ, ਲੇਕਿਨ ਤਿੰਨ ਦਿਨ ਹੋ ਗਏ, ਬਿਲਕੁਲ ਮੈਂ ਠੀਕ ਲੱਗ ਰਹੀ ਹਾਂ।
ਅੱਜ ਤੀਜਾ ਦਿਨ ਹੈ।
ਹਾਂਜੀ ਹਾਂਜੀ।
ਤੇ ਕਿੰਨੇ ਪਰਸੈਂਟ ਠੀਕ ਲੱਗ ਰਿਹਾ ਸੌ ਚੋਂ?
ਮੈਨੂੰ ਨੱਬੇ ਪਰਸੈਂਟ।
ਨੱਬੇ ਪਰਸੈਂਟ, ਠੀਕ ਹੈ। ਖੁਸ਼ ਹੋ ਸਾਡੇ ਟ੍ਰੀਟਮੈਂਟ ਨਾਲ?
ਹਾਂਜੀ ਸਰ।
ਬਾਕੀਆਂ ਨੂੰ ਕੀ ਕਹਿਣਾ ਚਾਹੋਗੇ?
ਵਧੀਆ ਲੱਗਿਆ ਮੈਨੂੰ ਇੱਥੇ ਆ ਕੇ। ਇਹ ਵੀ ਕਿਸੇ ਨੇ ਮੈਨੂੰ ਦੱਸਿਆ ਸੀ, ਪਰ ਮੈਨੂੰ ਬਹੁਤ ਵਧੀਆ ਲੱਗਿਆ ਜੀ ਆ ਕੇ।
ਠੀਕ ਹੈ ਜੀ, ਧੰਨਵਾਦ।
ਠੀਕ ਹੈ, thank you.
ਨਮਸਕਾਰ ਜੀ, ਮੈਂ ਤੁਹਾਡਾ ਆਪਣਾ doctor Ashok, doctor Ashok laser physiotherapy Phillaur ਤੋਂ। ਅੱਜ ਇੱਕ ਲੁਧਿਆਣੇ ਤੋਂ ਸਾਡੇ ਪੇਸ਼ੈਂਟ ਆਏ ਨੇ ਜੀ, ਮੈਡਮ ਜੀ ਨੇ। ਪਿਛਲੇ ਦਸ ਤੋਂ ਪੰਦਰਾਂ ਸਾਲ ਤੋਂ ਨੈਕ ਦੀ ਪ੍ਰੋਬਲਮ ਤੋਂ ਬੜਾ ਪਰੇਸ਼ਾਨ ਸੀ। ਦੋਨੋਂ ਹੱਥਾਂ ਦੇ ਵਿੱਚ ਨਮਨੈਸ ਆ ਗਈ ਸੀ, ਚੱਕਰ ਵੀ ਆ ਰਹੇ ਸੀ ਤੇ ਸਾਡੇ ਕੋਲ ਅੱਜ ਤੀਜੀ ਸਿਟਿੰਗ ਹੈ। ਤੀਜੀ ਸਿਟਿੰਗ ਦੇ ਵਿੱਚ ਕਾਫੀ ਠੀਕ ਮਹਿਸੂਸ ਕਰ ਰਹੇ ਨੇ ਉਹ। ਆਓ ਉਹਨਾਂ ਨੂੰ ਪੁੱਛਦੇ ਹਾਂ ਕਿਸ ਤਰ੍ਹਾਂ ਫੀਲ ਕਰ ਰਹੇ ਸਾਡੇ ਟ੍ਰੀਟਮੈਂਟ ਦੇ ਨਾਲ। ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੀ ਨਾਮ ਤੁਹਾਡਾ ਜੀ?
ਸਰਬਜੀਤ ਕੌਰ ਜੀ।
ਕਿੱਥੋਂ ਆ ਰਹੇ ਆਪਾਂ?
ਲੁਧਿਆਣੇ ਤੋਂ।
ਠੀਕ ਹੈ। ਕੀ ਤਕਲੀਫ ਸੀਗੀ?
ਆ ਸਰਵਾਈਕਲ ਦੇ ਦਰਦ ਜੀ।
ਕਿੰਨੀ ਦੇਰ ਦੀ ਚੱਲ ਰਹੀ ਸੀ?
ਇਹ ਮੈਨੂੰ ਹੋ ਗਏ ਪੰਦਰਾਂ ਸਾਲ।
ਪੰਦਰਾਂ ਸਾਲ ਤੋਂ।
ਹਾਂਜੀ।
ਠੀਕ ਹੈ। ਤੇ ਅੱਜ ਸਾਡੇ ਕੋਲ ਕਿੰਨਾ?
ਤੇ ਸਾਰੇ ਸਰੀਰ 'ਚ ਖਿੱਚ ਪੈਂਦੀ ਸੀ, ਲੇਕਿਨ ਤਿੰਨ ਦਿਨ ਹੋ ਗਏ, ਬਿਲਕੁਲ ਮੈਂ ਠੀਕ ਲੱਗ ਰਹੀ ਹਾਂ।
ਅੱਜ ਤੀਜਾ ਦਿਨ ਹੈ।
ਹਾਂਜੀ ਹਾਂਜੀ।
ਤੇ ਕਿੰਨੇ ਪਰਸੈਂਟ ਠੀਕ ਲੱਗ ਰਿਹਾ ਸੌ ਚੋਂ?
ਮੈਨੂੰ ਨੱਬੇ ਪਰਸੈਂਟ।
ਨੱਬੇ ਪਰਸੈਂਟ, ਠੀਕ ਹੈ। ਖੁਸ਼ ਹੋ ਸਾਡੇ ਟ੍ਰੀਟਮੈਂਟ ਨਾਲ?
ਹਾਂਜੀ ਸਰ।
ਬਾਕੀਆਂ ਨੂੰ ਕੀ ਕਹਿਣਾ ਚਾਹੋਗੇ?
ਵਧੀਆ ਲੱਗਿਆ ਮੈਨੂੰ ਇੱਥੇ ਆ ਕੇ। ਇਹ ਵੀ ਕਿਸੇ ਨੇ ਮੈਨੂੰ ਦੱਸਿਆ ਸੀ, ਪਰ ਮੈਨੂੰ ਬਹੁਤ ਵਧੀਆ ਲੱਗਿਆ ਜੀ ਆ ਕੇ।
ਠੀਕ ਹੈ ਜੀ, ਧੰਨਵਾਦ।
ਠੀਕ ਹੈ, thank you.
ਨਮਸਕਾਰ ਜੀ, ਮੈਂ ਤੁਹਾਡਾ ਆਪਣਾ doctor Ashok, doctor Ashok laser physiotherapy Phillaur ਤੋਂ। ਅੱਜ ਇੱਕ ਲੁਧਿਆਣੇ ਤੋਂ ਸਾਡੇ ਪੇਸ਼ੈਂਟ ਆਏ ਨੇ ਜੀ, ਮੈਡਮ ਜੀ ਨੇ। ਪਿਛਲੇ ਦਸ ਤੋਂ ਪੰਦਰਾਂ ਸਾਲ ਤੋਂ ਨੈਕ ਦੀ ਪ੍ਰੋਬਲਮ ਤੋਂ ਬੜਾ ਪਰੇਸ਼ਾਨ ਸੀ। ਦੋਨੋਂ ਹੱਥਾਂ ਦੇ ਵਿੱਚ ਨਮਨੈਸ ਆ ਗਈ ਸੀ, ਚੱਕਰ ਵੀ ਆ ਰਹੇ ਸੀ ਤੇ ਸਾਡੇ ਕੋਲ ਅੱਜ ਤੀਜੀ ਸਿਟਿੰਗ ਹੈ। ਤੀਜੀ ਸਿਟਿੰਗ ਦੇ ਵਿੱਚ ਕਾਫੀ ਠੀਕ ਮਹਿਸੂਸ ਕਰ ਰਹੇ ਨੇ ਉਹ। ਆਓ ਉਹਨਾਂ ਨੂੰ ਪੁੱਛਦੇ ਹਾਂ ਕਿਸ ਤਰ੍ਹਾਂ ਫੀਲ ਕਰ ਰਹੇ ਸਾਡੇ ਟ੍ਰੀਟਮੈਂਟ ਦੇ ਨਾਲ। ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੀ ਨਾਮ ਤੁਹਾਡਾ ਜੀ?
ਸਰਬਜੀਤ ਕੌਰ ਜੀ।
ਕਿੱਥੋਂ ਆ ਰਹੇ ਆਪਾਂ?
ਲੁਧਿਆਣੇ ਤੋਂ।
ਠੀਕ ਹੈ, ਕੀ ਤਕਲੀਫ ਸੀਗੀ?
ਆ ਸਰਵਾਈਕਲ ਦੇ ਦਰਦ ਜੀ।
ਕਿੰਨੀ ਦੇਰ ਦੀ ਚੱਲ ਰਹੀ ਸੀ?
ਇਹ ਮੈਨੂੰ ਹੋ ਗਏ ਪੰਦਰਾਂ ਸਾਲ।
ਪੰਦਰਾਂ ਸਾਲ ਤੋਂ।
ਹਾਂਜੀ।
ਠੀਕ ਹੈ, ਤੇ ਅੱਜ ਸਾਡੇ ਕੋਲ ਕਿੰਨਾ?
ਤੇ ਸਾਰੇ ਸਰੀਰ 'ਚ ਖਿੱਚ ਪੈਂਦੀ ਸੀ, ਲੇਕਿਨ ਤਿੰਨ ਦਿਨ ਹੋ ਗਏ, ਬਿਲਕੁਲ ਮੈਂ ਠੀਕ ਲੱਗ ਰਹੀ ਹਾਂ।
ਅੱਜ ਤੀਜਾ ਦਿਨ ਹੈ।
ਹਾਂਜੀ ਹਾਂਜੀ।
ਤੇ ਕਿੰਨੇ ਪਰਸੈਂਟ ਠੀਕ ਲੱਗ ਰਿਹਾ ਸੌ ਚੋਂ?
ਮੈਨੂੰ ਨੱਬੇ ਪਰਸੈਂਟ।
ਨੱਬੇ ਪਰਸੈਂਟ, ਠੀਕ ਹੈ। ਖੁਸ਼ ਹੋ ਸਾਡੇ ਟ੍ਰੀਟਮੈਂਟ ਨਾਲ?
ਹਾਂਜੀ ਸਰ।
ਬਾਕੀਆਂ ਨੂੰ ਕੀ ਕਹਿਣਾ ਚਾਹੋਗੇ?
ਵਧੀਆ ਲੱਗਿਆ ਮੈਨੂੰ ਇੱਥੇ ਆ ਕੇ। ਇਹ ਵੀ ਕਿਸੇ ਨੇ ਮੈਨੂੰ ਦੱਸਿਆ ਸੀ, ਪਰ ਮੈਨੂੰ ਬਹੁਤ ਵਧੀਆ ਲੱਗਿਆ ਜੀ ਆ।